ਓਏ!
ਉਹ ਲੱਕੜ ਲਾ ਕੇ ਤੇ ਲੱਕੜ ਲਾ।
ਬੰਨ੍ਹ ਟੁੱਟ ਗਿਆ ਵੀਰ, ਬੰਨ੍ਹ। ਬੰਨ੍ਹ ਟੁੱਟ ਗਿਆ ਵੀਰ, ਬੰਨ੍ਹ।
ਖਤਮ ਹੋ ਗਿਆ ਕੰਮ।
ਉਹ ਬੰਨ੍ਹ ਟੁੱਟ ਗਿਆ ਓਏ ਆਲੀ ਵਾਲਾ। ਵਾਹਿਗੁਰੂ ਕਿਰਪਾ ਕਰ, ਜੇ ਸਾਨੂੰ ਰੱਖ ਲਵੇਂ ਤੇ ਰੁੜ੍ਹ ਜਾਈਏ ਨਾਲ ਹੀ ਚਾਚਾ, ਰੁੜ੍ਹ ਜਾਈਏ, ਕੀ ਕਰੀਏ? ਰੁੜ੍ਹ ਜਾਈਏ ਨਾਲ ਹੀ। ਸਾਰਾ ਟੁੱਟ ਗਿਆ ਓਏ ਅਗਲੇ ਸਿਰਿਓਂ ਵੀ। ਪਰੇ ਹੋ ਜਾਓ।
ਲੈ ਬੋਰਾ, ਲੈ ਬੋਰਾ, ਲੈ ਬੋਰਾ, ਬੋਰਾ ਛੇਤੀ ਕਰ ਯਾਰ, ਕਿ ਮਰ ਗਈ, ਮਰ ਗਈ, ਲੈ ਗਈ।
ਉਹ ਪਾਣੀ ਪੈ ਗਿਆ ਇੱਧਰਲੇ ਪਾਰ। ਹਾਏ, ਅਗਲੇ ਸਿਰੇ ਪਾਣੀ ਆ ਗਿਆ, ਪੈ ਗਿਆ ਪਾਣੀ। ਹੈਂ, ਆ ਇੱਥੇ ਆ ਗਿਆ।